ਇਹ ਕਾਰਨ ਤੁਸੀਂ ਕੀ ਮੰਨਦੇ ਹੋ ਕਿ ਸਾਡੇ 'ਚ ਪੇਸ਼ੈਂਸ ਨਹੀਂ ਹੈਗੇ, ਪੇਸ਼ੈਂਸ ਲੈਵਲ ਬਹੁਤ ਘਟ ਗਿਆ, ਕਿ ਸਾਹਮਣੇ ਸਾਨੂੰ ਨਹਿਰ ਦਿਖ ਰਹੀ ਹੈ ਜੀ ਤੇ ਅਸੀਂ ਛਾਲ ਮਾਰ ਕੇ ਕਹਿ ਦਿੰਦੇ ਹਾਂ ਜੀ ਓਕੇ?
ਮੈਂ ਇੱਕ ਗੱਲ ਹੋਰ ਕਹੂੰਗਾ, ਤਕਰੀਬਨ ਜਿਹੜਾ ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋ ਨਾ, ਉਹ ਰੀਅਲ ਸੱਚ ਨਹੀਂ ਹੁੰਦਾ। ਉਹ ਸਾਰੀ ਰੀਲ ਮੰਨ ਲਓ। ਕਈ ਵਾਰ ਕੀ ਹੈ ਕਿ ਮੀਡੀਆ ਉਸ ਕੇਸ ਨੂੰ ਚੱਕ ਦਿੰਦੀ ਹੈ ਜਿਹਦਾ ਮਹੱਤਵ ਨਹੀਂ ਹੈ। ਜਿਵੇਂ ਕਿਸੇ ਜਨਾਨੀ ਨੇ ਕਿਸੇ ਨੂੰ ਮਾਰ ਕੇ ਡਰਮ ਦੇ ਅੰਦਰ ਪਾਤਾ, ਉਹਨੂੰ ਇੰਨਾ ਹਾਈਲਾਈਟ ਕਰ ਦੇਣਗੇ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਇਹ ਕੜਵੀ ਸੱਚਾਈ ਹੈ। ਨਹਿਰਾਂ ਦੇ ਅੰਦਰ ਨਾ ਡੇਲੀ ਛੋਟੀ ਛੋਟੀ 10 ਸਾਲ ਦੀ ਬੱਚੀਆਂ, 16 ਸਾਲ ਦੀ ਕੁੜੀਆਂ, 19 ਸਾਲ, 20 ਸਾਲ, ਕਿਸੇ ਨੂੰ ਉਰੇ ਤੋਂ ਵੱਢ ਰੱਖਿਆ, ਕਿਸੇ ਨੂੰ ਗਰਦਨ ਕੱਟ ਰੱਖੀ, ਕਿਸੇ ਦੇ ਹੱਥ, ਕਿਸੇ ਦੇ ਪੈਰ। ਇਹ ਡੇਲੀ ਦਾ ਕੰਮ ਹੈ, ਡੇਲੀ ਦਾ। ਡੇਲੀ ਇੰਨੀ ਡੈੱਡ ਬੋਡੀਆਂ ਰੋਜ਼ ਨਿਕਲਦੀਆਂ ਨੇ।
ਮਤਲਬ ਉਹਨੂੰ ਮਾਰ ਪਹਿਲਾਂ ਮਾਰਤਾ, ਫਿਰ ਉਹਨੂੰ ਸਿੱਟਤਾ ਨਹਿਰ।
ਇਹ ਰੀਅਲ ਸੱਚਾਈ ਹੈ। ਔਰ ਇੱਕ ਚੀਜ਼ ਹੋਰ ਦੱਸ ਰਿਹਾ ਭਾਜੀ ਮੈਂ ਤੁਹਾਨੂੰ, ਹੁਣ ਤੁਸੀਂ ਸੁਣ ਕੇ ਹੈਰਾਨ ਹੋਵੇਗੇ। ਜ਼ਿਆਦਾਤਰ ਡੈੱਡ ਬੋਡੀਆਂ ਜਿਹੜੀ ਇਸ ਨਹਿਰਾਂ ਦੇ ਅੰਦਰ ਮਿਲਦੀਆਂ ਨੇ, ਉਹ ਅੱਛੇ ਖਾਂਦੇ ਪੀਤੇ ਪਰਿਵਾਰ ਦੇ, ਗਰੀਬ ਬੰਦਾ ਬਹੁਤ ਘੱਟ ਮਰਦਾ ਹੈ।
ਅੱਛਾ, ਇਦਾਂ ਵੀ ਹੈ, ਮਤਲਬ ਚੰਗੇ ਪਰਿਵਾਰ ਵਾਲੇ।
ਜ਼ਿਆਦਾਤਰ ਜਿਹੜੀ ਡੈੱਡ ਬੋਡੀ ਸਾਨੂੰ ਮਿਲਦੀ ਹੈ ਨਾ ਡੇਲੀਆਂ, ਜਿਹਨਾਂ ਨੂੰ ਆਪਾਂ ਕੱਢਦੇ ਹਾਂ। ਪਹਿਲਾਂ ਨਾ ਇੱਕ ਦੌਰ ਚੱਲਿਆ ਸੀ ਭਾਜੀ ਕਿ ਲੋਕ ਨਾ ਕਰਜ਼ੇ ਤੋਂ ਮਤਲਬ ਅੱਕ ਕੇ, ਲੋਕ ਕਰਜ਼ੇ ਤੋਂ ਤੰਗ ਹੋ ਕੇ ਨਾ, ਕਿਸਾਨ ਹੋਏ ਕੋਈ ਵਿਚਾਰਾ, ਸੁਸਾਈਡ ਕਰ ਲੈਂਦਾ ਬਈ ਮੈਂ ਕਰਜ਼ਾ ਦੇਣਾ ਹੈ। ਪਰ ਅੱਜ ਉਹ ਦੌਰ ਨਹੀਂ ਹੈ। ਇਹ ਤਾਂ ਬਸ ਸਿਰਫ ਕਹਾਵਤਾਂ ਰਹਿ ਗਈ ਹੈ ਕਿ ਬੰਦਾ ਪਰੇਸ਼ਾਨ ਹੋ ਕੇ ਕਰਜ਼ੇ ਤੋਂ। ਅੱਜ ਜ਼ਿਆਦਾਤਰ ਜਿਹੜੀ ਸਮੱਸਿਆ ਹੈ ਨਾ, ਉਹ ਘਰੇਲੂ ਕਲੇਸ਼, ਘਰੇਲੂ ਝਗੜੇ, ਚਾਹੇ ਹਸਬੈਂਡ ਵਾਈਫ ਦਾ ਲੈ ਲਓ ਜਾਂ ਕਿਸੇ ਦਾ ਪਿਆਰ ਦਾ ਲੈ ਲਓ ਜਾਂ ਸਕੂਲੀ ਕੋਈ ਝਗੜਾ ਲੈ ਲਓ।
ਕਲੇਸ਼।